ਖਬਰ ਲੁਧਿਆਣਾ ਤੋਂ ਹੈ ਲੁਧਿਆਣਾ ਵਿਖੇ ਇੱਕ ਬੇਵਸਤੀ ਦਰਦਰ ਦੇ ਠੋਕਰਾ ਖਾਣ ਨੂੰ ਮਜਬੂਰ ਹੈ ਘਰ ਵਾਲੇ ਨੇ ਬਿਨਾਂ ਤਲਾਕ ਦਿੱਤੇ ਦੂਜਾ ਵਿਆਹ ਕਰਵਾ ਲਿਆ ਪੇਰਤਾ ਨੇ ਕਿਹਾ ਕਿ ਥਾਣੇ ਦੇ ਉਸ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਆਖਿਰਕਾਰ ਉਹ ਥੱਕ ਹਾਰ ਕੇ ਕਮਿਸ਼ਨਰ ਦਫ਼ਤਰ ਪਹੁੰਚੀ ਆ ਦੇ ਸ਼ਿਕਾਇਤ ਕੀਤੀ ਤੁਸੀਂ ਵੇਖੋ ਪੂਰੀ ਵੀਡੀਓ ਤੇ ਨਿੱ ਕੀ ਨਾਮ ਹੈ ਤੁਹਾਡਾ ਜੀ ਸਰਵਜਿਤ ਕੌਰ ਕੀ ਹੋਇਆ ਕੀ ਤੁਹਾਡੇ ਨਾਲ ਦੀ ਕੀ ਕੰਪੇਅਰ ਦੀ ਰਹਿਣਾ ਹੈ ਮੇਰਾ ਨਾਮ ਮੇਰਾ ਮੇਰਾ 2019 ਵਿੱਚ ਵਿਆਹ ਹੋਇਆ ਸੀਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਪੱਕਾ ਹੋਇਆ ਸਰਕਾਰੀ ਜੱਜ ਸਰਕਾਰੀ ਮੈਕਮੇ ਵਿੱਚ ਪੱਕਾ ਹੋਇਆ ਉਦੋਂ ਦਾ ਇਹ ਉਸ ਤੋਂ ਬਾਅਦ ਲੜਾਈ ਝਗੜਾ ਸ਼ੁਰੂ ਕਰ ਦਿੱਤੇ ਨੇ ਮੇਰੇ ਤੇ ਇਲਜ਼ਾਮ ਲਗਾ ਲੱਗ ਗਿਆ ਉਸ ਤੋਂ 3 ਸਾਲ ਹੋ ਗਏ ਮੇਰੇ ਵੂਮਨ ਸੈਲ ਦੇ ਵਿੱਚ ਕੇਸ ਚੱਲਦੇ ਰਿਹਾ ਤੇ ਟੈਂਸਰ ਲੋਗੇ ਸੁਨਵਾਈ ਨਹੀਂ ਹੋ ਰਹੀ ਅੱਜ ਉਹ ਇੱਕ ਦੋ ਤਿੰਨ ਅੱਜ ਇੱਧੇ ਇੱਕ ਕੁੜੀ ਨੂੰ ਹੁਣ ਵਿਆਹ ਕੇ ਲਿਆਇਆ ਜਿੰਨਾਂ ਵਾਰੀ ਕਾਫੀ ਟਾਈਮ ਤੋਂ ਗੱਲ ਵਾਸੀ ਮਰਨ ਦੋ ਵਾਰੀ ਫਕੜਿਆ ਵੀ ਤੇ ਉਹ ਕਹਿੰਦਾ ਕੋਈ ਨਹੀਂ ਇੱਧੇ ਕੋਈ ਗੱਲ ਹੋਤ ਨਹੀਂ ਹੋਊਗੀ ਫਿਰ ਵੀ ਉਹ ਫਿਰ ਇੱਧੇ ਸਭ ਠੀਕ ਹੋਇਆ ਫਿਰ ਉਹਦੇ ਹੁਣ ਹਾਰ ਕੇ ਉਹ ਵਿਆਹ ਕਰਾ ਕੇ ਆਇਆ ਨਹੀਂ ਕੌਣ ਹੈ ਬੇਤੀ ਜਗਾ ਗੁਰਦਾਸਪੁਰ ਤੋਂ ਆ ਕੁੜੀ ਨਹੀਂ ਉਹ ਜਿਹੜੇ ਬੇਤੀ ਬਾਰੇ ਗੱਲ ਕਰਦੇ ਹੋ ਬੇਤੀ ਕੌਣ ਹੈ ਨਹੀਂ ਫੈ ਸਿੰਘ ਮੇਰੇ ਹਸਬੰਦ ਹਸਬੰਦ ਕਿਸੇ ਜੋਬ ਕਰਦੇ ਨੇ ਉਹੋ ਬਿਜਲੀ ਮੈਕ ਵਿੱਚ ਇਹਦੇ ਵਿੱਚ अच्छा जी हां जी चवड़ासी ਦੀ ਜੋ ਉਹਨਾਂ ਦੀ ਮੈਨੂੰ ਕਹਿੰਦੇ ਲਾਈਨ ਵਿੱਚ ਨਾ ਤੇ ਚਵੜਾਸੀ ਜੋ ਲਾਈਨ ਮੈਂ ਕਰਕੇ ਤੁਹਾਡਾ ਵਿਆਹ ਕਰਾਇਆ ਸੀ हां जी اچھا ਜੀ ਤੇ ਹੁਣ ਤੁਸੀਂ ਜੋ ਕਹਿ ਰਹੇ ਹੋ ਦੂਜਾ ਵਿਆਹ ਕਰਾ ਲਿਆ ਤੁਹਾਡਾ ਕੋਈ ਤਲਾਕ ਲਿਆ ਕਿ ਨਹੀਂ ਲਿਆ ਦੰਗਾ ਨਹੀਂ ਮੇਨਾਂ ਕੋਈ ਤਲਾਕ ਨਹੀਂ ਹੋਇਆ ਹੈਗਾ ਉਹਨਾਂ ਨੇ ਵਿਆਹ ਕਰਾ ਲਿਆ ਚੋੜੀ ਕਿੰਨੇ ਸਾਲਾਂ ਤੋਂ ਹੁਣ ਲੱਗ ਰਹੀ ਸੀ ਉਹਨਾਂ ਕੋਲ ਅਸੀਂ ਉਹਨਾਂ ਤੋਂ ਮੈਨੂੰ ਹੁਣੇ 3 ਸਾਲ ਹੋ ਗਏ ਉਹਨਾਂ ਤੋਂ ਲੱਗ ਉਹਦਾ ਵਿੱਚ ਗਈ ਸੀਗੀ ਮੈਂ ਉਹਵੇਂ ਸਾਲਾਂ ਨੇ ਕਿਹਾ ਸੀ ਕਿ ਤੁਸੀਂ ਜਾ ਸਕਦੇ ਹੋ ਮੈਂ ਗਈ ਤੇ ਉਹਨਾਂ ਨੇ ਫੇਰ ਵੀ ਮੇਨੂੰ ਮੋੜ ਕੋਟ ਮਾਰ ਕਰਕੇ ਕੱਟਤਾ ਕਰੋ ਆ ਅੱਛਾ ਕਿ ਕਿੱਥੇ ਆਇਓ ਕਿ ਮੰਗ ਕਰਦੇ ਹੁਣ ਇੱਥੇ ਵੀ ਆਈ ਆ ਮੂਮਨ ਸਲ ਤਿੰਨ ਵਾਰੀ ਗਈਆਂ ਉਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਉਹ ਬਸ ਉਹ ਕਹਿੰਦਾ ਉਹ ਕਹਿੰਦਾ ਵਾ ਕਿ ਮੇਰੀ ਜੇਬ ਚ ਨਹੀਂ ਸਾਰੇ ਪਰ ਜੇ ਵੂਮਨ ਸਲ ਸਾਰਾ ਉੱਥੇ ਵੀ ਨਿਆਂਸਾਦ ਆਇਆ ਜਾਵੇ ਕਿ ਉਹ ਉੱਥੇ ਸੁਣਵਾਈ ਨਹੀਂ ਹੋ ਰਹੀ ਕੁੜੀਆਂ ਦੀ ਮੁੰਡਿਆਂ ਦੀ ਜ਼ਿਆਦਾ ਸੁਣੀ ਜਾ ਰਹੀ ਆ ਇੱਥੇ ਕੁੜੀਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ ਇੱਥੇ ਆਉਣ ਦਾ ਕੀ ਫਾਇਦਾ ਜੇ ਅਸੀਂ ਵੂਮਨ ਸਲ ਤੇ ਕੇਸ ਅਸਿਸਟ ਕਰਕੇ ਲਗਾ ਰਹੇ ਆ ਕਿ ਸਾਡੀ ਸੁਣਵਾਈ ਹੋਵੇ ਕੁੜੀਆਂ ਦੀ ਪਰ ਕੁੜੀਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤਾਂ ਮੁੰਡਿਆਂ ਦੀ ਸੁਣਵਾਈ ਹੋ ਰਹੀ ਆ ਕਿੰਨੇ ਸਾਲ ਤੋਂ ਦੀ ਥਾਣੇ ਵਿੱਚ ਘੁੰਮ ਰਹੇ ਹੋ ਸੰਨ 3 ਸਾਲ ਹੋ ਗਏ ਮੈਨੂੰ ਹੁਣ ਕੀ ਮੰਗ ਕਰਦੇ ਉੱਥੇ ਪਹੁੰਚੇ ਹਾਂ ਉੱਥੇ ਇੱਥੇ ਵੀ ਅਸੀਂ ਮੰਗੇ ਮਾਨੂੰ ਇਨਸਾਫ ਮਿਲੇ ਠੀਕ ਹੈ ਦੂਜਾ ਵਿਆਹ ਕਰਾਣੇ ਕਿਦੋਂ ਦੱਸਿਆਗੇ ਤੁਹਾਨੂੰ ਨਾ ਮੇਰੇ ਕੋਲ ਪ੍ਰੂਫ ਹੈਗੇ ਨੇ ਉਹ ਕਹਿੰਦੇ ਕਿਸੇ ਕਿਸੇ ਕੰਮ ਦੇ ਨਹੀਂ ਹੈਗੇ ਵੂਮਨ ਸੈਲਰ ਕਹਿ ਰਹੇ ਸੀ ਕਿਦਾਂ ਦੂਜਾ ਵਿਆਹ ਕਰਾਇਆ ਉਹਨੇ ਅਸੀਂ ਸਾਰੀ ਇਨਕੁਆਰੀ ਕਰਵਾਈ ਆ ਸੰਗਤ ਸੇ ਨਹੀਂ ਕਰਾਇਆ ਨਹੀਂ ਉਹ ਉੱਥੇ ਮੱਕਰ ਦਾ ਵਿਆਹ ਮੈਂ ਵਿਆਹ ਹੀ ਕਰਾਇਆ ਪਰ ਉਹਨੇ ਵਿਆਹ ਕਰਾਇਆ ਹੋਇਆ ਹਾਂਜੀ ਆ ਗਰੋਖ ਨੇ ਆ ਦੇਖੋ ਜੀ ਇਹ ਜਿਹੜੀ ਦੂਸਰੀ ਲੇਡੀ ਨੇ ਕਰਾਇਆ ਵਿਆ ਹਾਂਜੀ ਉਹਨਾਂ ਦੀ ਤਸਵੀਰ ਹਾਂਜੀ ਆਹ ਦੇਖੋ ਬੱਧੀ ਉਹਨਾਂ ਦੀ ਸੈਕੰਡ ਮੈਰਿਜ ਦਾ ਫਰਸਟ ਮੈਰਿਜ ਹਾਂਜੀ ਸੈਕੰਡ ਨੇ ਉਹਨਾਂ ਨੇ ਸੈਕੰਡ ਮੈਰਿਜ ਕਰਾਈ ਹੈ ਲੋਕ ਹੋ ਕੇ ਚੋਰੀ ਅੱਛਾ ਜੀ ਹਾਂਜੀ ਤੇ ਦੋ ਮੈਡਮ ਇੱਕ ਰੱਖੀਆਂ ਹੋਈਆਂ ਨੇ ਉਹਨਾਂ ਦੇ ਸਿਰ ਤੇ ਟਾਪਰ ਆ ਵਾ ਇੱਕ ਊਮਨ ਸੈਲ ਦੇ ਵਿੱਚ ਇੱਕ ਨੇਕੇ انسان ਨੂੰ ਰਾਜੂ ਨੂੰ ਲੈ ਕੇ ਗਿਆ ਸੀ ਉਹਨਾਂ ਨੂੰ ਸਫਾਰਸ਼ਾ ਵਾ ਆ ਕੇ ਤੇ ਕਹਿੰਦੇ ਕਿ ਉਹਨਾਂ ਦੇ ਉਹਨਾਂ ਦੀ ਸੁਣਵਾਈ ਹੋਈ ਵੀ ਇਹ ਦੀ ਸੁਣਵਾਈ ਨਹੀਂ ਹੋਈ ਹੈਗੀ ਉਹਨਾਂ ਦੇ ਰਾਜੂ ਕੋਣ ਹੈ ਰਾਜੂ ਉਹਨਾਂ ਦੇ ਨਾ ਪ੍ਰੈਸ ਇੱਦਾਂ ਹੀ ਸੀਗਾ ਪ੍ਰੈਸ ਰਿਪੋਰਟਰ ਤੇ ਉਹ ਉਹਨਾਂ ਨੂੰ ਲੈ ਕੇ ਗਏ ਸੀਗੇ ਅੱਛਾ ਹਾਂਜੀ ਗੱਲ ਲੱਗੇ ਪਹਿਲੇ ਕੈਮਰ ਕੁੜੀ ਹੁੰਦੋ ਪੌਣੇ 3 ਸਾਲ ਉਹ ਕਿ ਕਰੀ ਛੜ ਕੇ ਚਲ ਗਿਆ ਪੱਕਾ ਹੋਇਆ ਸੜਕੇ ਚਲਾ ਗਿਆ ਅੱਗੇ ਆ ਦੂਸਰ ਕਾਰਨ ਕੀ ਸੀਗਾ ਉਸ ਇਲਜ਼ਾਮ ਲਗਾ ਰਿਹਾ ਸੀਗਾ ਚੂਠੇ ਇਲਜ਼ਾਮ ਲਾਇਆ ਜਾ ਰਿਹਾ ਸੀਗਾ ਇਸ ਤਰ੍ਹਾਂ ਵੀ ਇਲਜ਼ਾਮ ਲਗਾਉਂਦੇ ਉਹ ਇਲਜ਼ਾਮ ਕਰਦੇ ਦੋ ਲੜਕਿਆਂ ਨਾਲ ਗਲਤ ਬਾਤ ਹੈ ਗਲਤ ਹੈਗੀ ਹੈ ਅੱਛਾ ਜੀ ਆਈ ਆਹੀ ਇਹ ਸਾਰੇ ਜਗੀਕੇ ਸਾਡੇ ਫਰੂਕ ਜਾ ਕੇ ਦੋ ਤੂੰ ਦੇਖਿਆ ਲਾ ਫਰੂਕ ਦੇ ਸਾਹਮਣੇ ਅੱਛਾ ਜੀ ਤੇ ਫਿਰ ਤੁਸੀਂ ਕੁਝ ਨਹੀਂ ਫਰੂਕ ਲਿਆਂਗੇ ਸਾਡੀ ਸੁਣਾਈ ਨਹੀਂ ਹੁੰਦੀ ਹੈਗੀ ਤੇ ਪੁਲਿਸ ਨੂੰ ਇਤਲਾਹ ਦਿੱਤੀ ਫਿਰ ਉਹਨਾਂ ਨੇ ਕੀ ਪੁਲਿਸ ਵਾਲੇ ਅਸੀਂ ਇੱਧਰ ਉਧਰ ਨਹੀਂ ਸੈੜੀ ਦਿੱਤੀ ਕਈ ਵਾਰੀ ਸਾਡੀ ਕੋਈ ਸੁਣਾਈ ਨਹੀਂ ਹੁੰਦੀ ਹੈਗੀ ਥਾਣੇ ਗਏ ਥਾਣੇ ਨੇ ਕੀ ਕਰਦਾ ਥਾਣੇ ਵਾਲਿਆਂ ਨੇ ਕੁਛ ਨਹੀਂ ਸੁਣਾਈ ਦਿੱਤੀ ਉਹਨਾਂ ਦੀ ਸੁਣਾਈ ਹੁੰਦੀ ਆ ਕਿਹੜਾ ਥਾਣਾ ਪੈਣਾ ਤੇ ਕਿੱਥੇ ਸਾਰੇ ਜੋਧੇਰ ਵਸਤੇ ਜੋਧੇਰ ਵਸਤੇ ਮੇਰੇ ਸੋਹਰਿਆਂ ਵਾਲ ਪੈਣਾ ਉੱਥੇ ਦੋ ਤਿੰਨ ਵਾਰੀ ਰਿਪੋਰਟ ਰਖਾਈ ਉੱਥੇ ਕੋਈ ਸੁਣਾਈ ਨਹੀਂ ਦਿੱਤੀ ਮਾਰ ਕੁੱਟਾਈ ਦੀ ਵੀ ਉੱਥੇ ਕੀਤੀ ਸੀਗੀ ਉਹਨਾਂ ਨੇ ਕੋਈ ਸੁਣਾਈ ਨਹੀਂ ਅਗਰੇ ਆ ਕੇ ਵੀ ਮਾਰ ਕੇ ਗਿਆ ਸੀਗਾ ਘਰੇ ਆ ਕੇ ਲੈਣ ਤੇ ਲੈਣ ਤੇ ਆਇਆ ਨਹੀਂ ਉਹ ਮਾਰ ਕੁੱਟ ਕੇ ਗਿਆ ਤੇ ਉਹ ਤੇ ਉਹਨਾਂ ਦੀ ਰਿਪੋਰਟ ਇੱਕ ਵਾਹੀ ਨਾ ਉਹਨਾਂ ਦੇ ਦੋਸਤ ਉਹਨਾਂ ਦੀ ਬਹੁਤ ਸਪੋਰਟ ਕਰਦੇ ਨੇ ਮਾਤੇ ਕਿੱਥੇ ਰਹਿਣ ਵਾਲੇ ਤੁਸੀਂ ਅਸੀਂ ਲੁਧਿਆਣੇ ਹਾਂ ਲੁਧਿਆਣੇ ਦੇ ਰਹਿਣ ਵਾਲੇ ਅਸੀਂ